ਦੋਸਤੋ, ਬਹੁਤ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਅਰਵਿੰਦ ਸ਼ਰਮਾ ਨਾਮ ਦਾ ਬਹੁਤ ਵਿਦਵਾਨ ਪੁਜਾਰੀ ਰਹਿੰਦਾ ਸੀ। ਉਹ ਪਿੰਡ ਦੇ ਇੱਕ ਮੰਦਿਰ ਵਿੱਚ ਦੇਵੀ ਲਕਸ਼ਮੀ ਦੀ ਸੇਵਾ ਪੂਜਾ ਕਰਦਾ ਸੀ। ਆਪਣੀ ਰੋਜ਼ੀ ਰੋਟੀ ਲਈ ਉਹ ਪਿੰਡ ਵਿੱਚ ਵਿਆਹ ਤੇ ਯੱਗ ਵੀ ਕਰਵਾਉਂਦਾ ਸੀ। ਆਪਣੀ ਉਮਰ ਹੋਣ ਤੇ ਉਸਨੇ ਆਪਣੇ ਪੁੱਤਰ ਮਾਨਵ ਸ਼ਰਮਾ ਨੂੰ ਪੂਜਾ ਪਾਠ ਤੇ ਹੋਰ ਰਸਮਾਂ ਸਿਖਾਈਆਂ। ਇੱਕ ਦਿਨ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾ ਕੇ ਉਸਨੇ ਕਿਹਾ, ਮਾਨਵ, ਹੁਣ ਮੈਂ ਬੁੱਢਾ ਹੋ ਗਿਆ ਵਾਂ, ਇਸ ਲਈ ਤੂੰ ਹੀ ਆਪਣੀ ਵਿਰਾਸਤ ਨੂੰ ਅੱਗੇ ਵਧਾਉਣਾ ਹੈ ਤੇ ਦੇਵੀ ਲਕਸ਼ਮੀ ਦੀ ਸੇਵਾ ਕਰਨੀ ਹੈ, ਤੇ ਇਹ ਕੰਮ ਧਨ ਪ੍ਰਾਪਤੀ ਦੀ ਆਸ ਨਾਲ ਨਹੀਂ ਕਰਨਾ, ਤੇ ਨਾਲ ਹੀ ਇੱਕ ਬ੍ਰਾਹਮਣ ਹੋਣ ਦੇ ਸਾਰੇ ਸਿਧਾਂਤਾਂ ਦਾ ਸਖਤੀ ਨਾਲ ਪਾਲਣ ਕਰਨਾ ਹੈ। ਮਾਨਵ ਬੋਲਿਆ, ਜਿਵੇਂ ਤੁਸੀਂ ਕਹੋ ਮੈਂ ਉਸੇ ਦਾ ਪਾਲਣ ਕਰਾਂਗਾ ਪਿਤਾ ਜੀ। ਪਿਤਾ ਨੇ ਕਿਹਾ, ਇੱਕ ਹੋਰ ਜ਼ਰੂਰੀ ਗੱਲ, ਕਦੇ ਵੀ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ। ਮੰਦਰ ਵਿੱਚ ਆਉਣ ਵਾਲੇ ਭਗਤ ਵੱਖ-ਵੱਖ ਹੇਤੂਆਂ ਨਾਲ ਆਉਂਦੇ ਨੇ। ਜਦ ਤੱਕ ਤੈਨੂੰ ਕੁਝ ਕੋਈ ਕਹੇ ਨਾ, ਤਦ ਤੱਕ ਉਸ ਤੇ ਧਿਆਨ ਨਾ ਦੇਵੀਂ, ਤੇ ਹਮੇਸ਼ਾ ਯਾਦ ਰੱਖੀਂ, ਖੁਦ ਦਾ ਤਜਰਬਾ ਹੀ ਸਭ ਤੋਂ ਵਧੀਆ ਅਧਿਆਪਕ ਹੁੰਦਾ ਹੈ। ਜੇਕਰ ਬਿਨਾਂ ਸੋਚੇ ਕੋਈ ਕੰਮ ਕਰੋਗੇ ਤਾਂ ਹਮੇਸ਼ਾ ਪਰੇਸ਼ਾਨੀ ਵਿੱਚ ਪੈ ਜਾਓਗੇ। ਇਸ ਲਈ ਇਹ ਕੰਮ ਸਾਵਧਾਨੀ ਨਾਲ ਕਰਨਾ ਹੈ। ਸੋ ਇਸੇ ਤਰ੍ਹਾਂ ਆਪਣੇ ਪੁੱਤਰ ਮਾਨਵ ਨੂੰ ਜੀਵਨ ਦੇ ਚੰਗੇ ਬੁਰੇ ਪਹਿਲੂਆਂ ਬਾਰੇ ਜਾਣੂ ਕਰਵਾ ਕੇ ਪੁਜਾਰੀ ਅਰਵਿੰਦ ਨੇ ਉਸ ਨੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ। ਹਾਲਾਂਕਿ ਮਾਨਵ ਲਾਲਚੀ ਸੀ, ਉਹ ਬਿਨਾਂ ਪੈਸੇ ਲਏ ਮੰਦਰ ਵਿੱਚ ਕੋਈ ਵੀ ਰਸਮ ਨਹੀਂ ਕਰਦਾ ਸੀ। ਉਹ ਹਮੇਸ਼ਾ ਆਪਣੇ ਪਿਤਾ ਦੇ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਤੇ ਬਿਨਾਂ ਸੋਚੇ ਸਮਝੇ ਹਰ ਕਹਾਣੀ ਤੇ ਵਿਸ਼ਵਾਸ ਕਰ ਲੈਂਦਾ। ਇੰਜ ਹੀ ਕੁਝ ਦਿਨ ਗੁਜ਼ਰੇ। ਇੱਕ ਦਿਨ ਪਿਤਾ ਤੇ ਪੁੱਤਰ ਦੋਵੇਂ ਮੰਦਰ ਵਿੱਚ ਸੇਵਾ ਕਰ ਰਹੇ ਸੀ। ਤਦ ਪਿੰਡ ਦਾ ਇੱਕ ਵਿਅਕਤੀ ਉਹਨਾਂ ਨੂੰ ਮਿਲਣ ਆਇਆ। ਪੁਜਾਰੀ ਨੇ ਉਸ ਵਿਅਕਤੀ ਦੀ ਆਪਣੇ ਪੁੱਤਰ ਨਾਲ ਜਾਣ ਪਛਾਣ ਕਰਵਾਈ ਤੇ ਕਿਹਾ ਕਿ ਇਹ ਮੇਰਾ ਪੁੱਤਰ ਹੈ, ਇਹਨੇ ਹੁਣ ਇਸ ਮੰਦਰ ਦੀ ਪੂਜਾ ਪਾਠ ਕਰਨ ਦੀ ਜ਼ਿੰਮੇਵਾਰੀ ਉਠਾਈ ਹੈ। ਹੁਣ ਮੇਰੀ ਉਮਰ ਹੋ ਚੁੱਕੀ ਹੈ, ਮੈਂ ਜ਼ਿਆਦਾ ਭੱਜ ਦੌੜ ਨਹੀਂ ਕਰ ਸਕਦਾ ਤੇ ਮੈਨੂੰ ਇਸ ਦੀ ਬਹੁਤ ਚਿੰਤਾ ਰਹਿੰਦੀ ਹੈ। ਸੋ ਤੁਸੀਂ ਮੇਰੇ ਪੁੱਤਰ ਨੂੰ ਕਿਸੇ ਵੀ ਕਿਸਮ ਦੀ ਪੂਜਾ ਜਾਂ ਰਸਮ ਲਈ ਜ਼ਰੂਰ ਬੁਲਾਉਣਾ ਹੈ। ਉਹ ਵਿਅਕਤੀ ਬੋਲਿਆ, ਜ਼ਰੂਰ ਪੰਡਤ ਜੀ, ਮੈਂ ਪਿੰਡ ਵਿੱਚ ਸਭ ਨੂੰ ਦੱਸ ਦੇਵਾਂਗਾ। ਤੁਸੀਂ ਦੇਵੀ ਲਕਸ਼ਮੀ ਦੇ ਸਭ ਤੋਂ ਪਿਆਰੇ ਭਗਤ ਹੋ, ਚਿੰਤਾ ਨਾ ਕਰੋ, ਉਹਨਾਂ ਦਾ ਅਸ਼ੀਰਵਾਦ ਸਦਾ ਤੁਹਾਡੇ ਪੁੱਤਰ ਤੇ ਬਣਿਆ ਰਹੇਗਾ। ਤਾਂ ਪੁਜਾਰੀ ਜੀ ਬੋਲੇ ਕਿ ਉਹਨਾਂ ਦੇ ਅਸ਼ੀਰਵਾਦ ਨਾਲ ਹੀ ਅੱਜ ਮੈਂ ਇੱਥੇ ਹਾਂ, ਮੈਨੂੰ ਵਿਸ਼ਵਾਸ ਹੈ ਕਿ ਉਹ ਮੇਰੇ ਪੁੱਤਰ ਤੇ ਕਿਰਪਾ ਬਣਾਈ ਰੱਖਣਗੇ। ਤਾਂ ਵਿਅਕਤੀ ਬੋਲਿਆ, ਅੱਛਾ ਪੰਡਤ ਜੀ, ਗੱਲਾਂ ਗੱਲਾਂ ਵਿੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਤੁਸੀਂ ਮਲਕਪੁਰ ਦੇ ਜ਼ਿਮੀਂਦਾਰ ਨੂੰ ਜਾਣਦੇ ਹੋ ਨਾ? ਪੰਡਤ ਜੀ ਨੇ ਕਿਹਾ, ਹਾਂ, ਬਹੁਤ ਚੰਗੀ ਤਰ੍ਹਾਂ। ਵਿਅਕਤੀ ਬੋਲਿਆ, ਅੱਜ ਉਹਨਾਂ ਦੀ ਇਕਲੌਤੀ ਧੀ ਦੀ ਸ਼ਾਦੀ ਹੈ, ਇਸ ਲਈ ਉਹਨਾਂ ਨੇ ਆਸ-ਪਾਸ ਦੇ ਸਾਰੇ ਪਿੰਡ ਵਾਲਿਆਂ ਨੂੰ ਦਾਵਤ ਦਿੱਤੀ ਹੈ ਤੇ ਇਸ ਮੌਕੇ ਤੇ ਉਹ 100 ਬ੍ਰਾਹਮਣਾਂ ਨੂੰ ਸਨਮਾਨਿਤ ਕਰ ਰਹੇ ਨੇ। ਤੁਹਾਨੂੰ ਵੀ ਸੱਦਾ ਆਇਆ ਹੈ, ਮੈਂ ਤੁਹਾਨੂੰ ਇਹੀ ਸੰਦੇਸ਼ ਦੇਣ ਆਇਆ ਸੀ। ਪੰਡਤ ਜੀ ਬੋਲੇ, ਇਹ ਤਾਂ ਬਹੁਤ ਵਧੀਆ ਖਬਰ ਹੈ, ਮੈਂ ਇਸ ਮੌਕੇ ਤੇ ਜ਼ਰੂਰ ਆਉਂਦਾ, ਪਰ ਮੈਂ ਬੁੱਢਾ ਹੋ ਗਿਆ ਵਾਂ, ਤੇ ਲੰਬਾ ਸਫ਼ਰ ਨਹੀਂ ਕਰ ਸਕਦਾ। ਮੇਰੀ ਜਗ੍ਹਾ ਮੇਰਾ ਬੇਟਾ ਆ ਜਾਵੇਗਾ। ਵਿਅਕਤੀ ਬੋਲਿਆ, ਜ਼ਰੂਰ, ਉਸ ਨੂੰ ਇਸ ਮੌਕੇ ਦਾ ਲਾਭ ਜ਼ਰੂਰ ਲੈਣਾ ਚਾਹੀਦਾ ਹੈ। ਪੁਜਾਰੀ ਜੀ ਨੇ ਮਾਨਵ ਨੂੰ ਜਲਦੀ ਤਿਆਰ ਹੋ ਕੇ ਸਮਾਰੋਹ ਵਿੱਚ ਭਾਗ ਲੈਣ ਲਈ ਕਿਹਾ ਤਾਂ ਮਾਨਵ ਨੇ ਕਿਹਾ, ਪਿਤਾ ਜੀ, ਜਿਵੇਂ ਤੁਸੀਂ ਕਹੋ। ਸੋ ਮਾਨਵ ਜਲਦੀ ਨਾਲ ਤਿਆਰ ਹੋ ਕੇ ਪੂਰਬ ਦਿਸ਼ਾ ਵੱਲ ਨਿਕਲ ਪਿਆ। ਲਗਭਗ 2-3 ਮੀਲ ਦੀ ਯਾਤਰਾ ਕਰਨ ਤੋਂ ਬਾਅਦ ਉਸ ਨੂੰ ਥਕਾਵਟ ਮਹਿਸੂਸ ਹੋਣ ਲੱਗੀ। ਉਸਨੇ ਪਾਣੀ ਦੀ ਭਾਲ ਕੀਤੀ ਪਰ ਪਾਣੀ ਨਹੀਂ ਮਿਲਿਆ। ਕੁਝ ਸਮੇਂ ਲਈ ਉਹ ਦਰਖਤ ਦੇ ਨੀਚੇ ਆਰਾਮ ਕਰਨ ਲਈ ਬੈਠਾ। ਤਦ ਉਸਨੇ ਦੋ ਨੌਜਵਾਨ ਬ੍ਰਾਹਮਣਾਂ ਨੂੰ ਉਸ ਰਸਤੇ ਤੋਂ ਗੁਜ਼ਰਦੇ ਹੋਏ ਦੇਖਿਆ ਤੇ ਉਸਨੇ ਦੇਖਿਆ ਕਿ ਉਹਨਾਂ ਕੋਲ ਪਾਣੀ ਵੀ ਹੈ। ਉਸਨੇ ਉਹਨਾਂ ਨੂੰ ਆਵਾਜ਼ ਲਾ ਕੇ ਬੁਲਾਇਆ ਤੇ ਕਿਹਾ, ਭਾਈ ਸਾਹਿਬ, ਮੈਨੂੰ ਪਿਆਸ ਲੱਗੀ ਹੈ, ਕੀ ਮੈਨੂੰ ਥੋੜ੍ਹਾ ਜਿਹਾ ਪਾਣੀ ਮਿਲ ਸਕਦਾ ਹੈ? ਨੌਜਵਾਨ ਬੋਲਿਆ, ਕਿਉਂ ਨਹੀਂ, ਕਿਉਂ ਨਹੀਂ, ਇਹ ਲਓ ਪੀਓ। ਉਹਨਾਂ ਨੇ ਮਾਨਵ ਨੂੰ ਪੀਣ ਲਈ ਪਾਣੀ ਦਿੱਤਾ ਤੇ ਉਸ ਨਾਲ ਜਾਣ ਪਹਿਚਾਣ ਵਧਾਉਣ ਲਈ ਉਸ ਨਾਲ ਗੱਲਬਾਤ ਕਰਨ ਲੱਗੇ। ਇੱਕ ਨੇ ਉਸ ਨੂੰ ਸਵਾਲ ਕੀਤਾ ਕਿ ਤੁਸੀਂ ਕਿੱਥੇ ਜਾ ਰਹੇ ਹੋ? ਮਾਨਵ ਬੋਲਿਆ ਕਿ ਤੁਸੀਂ ਨਹੀਂ ਜਾਣਦੇ, ਮਲਕਪੁਰ ਦੇ ਜ਼ਿਮੀਂਦਾਰ ਦੀ ਧੀ ਦੀ ਸ਼ਾਦੀ ਹੈ, ਉਹ ਦਾਵਤ ਦੇ ਰਹੇ ਨੇ ਤੇ 100 ਬ੍ਰਾਹਮਣਾਂ ਨੂੰ ਸਨਮਾਨਿਤ ਵੀ ਕਰ ਰਹੇ ਨੇ। ਤਾਂ ਉਹ ਬੋਲੇ, ਬਿਲਕੁਲ ਜਾਣਦੇ ਹਾਂ, ਪਰ ਅਸੀਂ ਤਾਂ ਸੇਖਾ ਪਿੰਡ ਵਾਲੇ ਜ਼ਿਮੀਂਦਾਰ ਦੇ ਘਰ ਵੱਲ ਜਾ ਰਹੇ ਹਾਂ। ਉਹ ਵੀ ਅੱਜ ਇੱਕ ਯੱਗ ਕਰ ਰਹੇ ਨੇ ਤੇ ਬ੍ਰਾਹਮਣਾਂ ਨੂੰ ਬਹੁਤ ਸਾਰੇ ਉਪਹਾਰ ਤੇ ਧਨ ਨਾਲ ਸਨਮਾਨਿਤ ਵੀ ਕਰ ਰਹੇ ਨੇ। ਮਾਨਵ ਬੋਲਿਆ, ਸੱਚਮੁੱਚ ਕੀ ਉਹ ਮਲਕਪੁਰ ਦੇ ਜ਼ਿਮੀਂਦਾਰ ਤੋਂ ਵੀ ਜ਼ਿਆਦਾ ਅਮੀਰ ਹੈ? ਉਹ ਨੌਜਵਾਨ ਬੋਲਿਆ ਕਿ ਹਾਂ, ਉਹ ਮਲਕਪੁਰ ਦੇ ਜ਼ਿਮੀਂਦਾਰ ਤੋਂ ਵੀ ਬਹੁਤ ਜ਼ਿਆਦਾ ਧਨੀ ਹੈ। ਉਹਨਾਂ ਦੀ ਦਾਵਤ ਵਿੱਚ ਸ਼ਾਮਲ ਹੋਣ ਵਿੱਚ ਫਾਇਦਾ ਹੀ ਫਾਇਦਾ ਹੈ। ਖਾਣਾ ਵੀ ਬਹੁਤ ਵਧੀਆ ਹੋਵੇਗਾ ਤੇ ਨਾਲ ਹੀ ਉਪਹਾਰ ਵੀ। ਇੰਨਾ ਵੱਡਾ ਯੱਗ ਜੋ ਕਰ ਰਹੇ ਨੇ। ਉਸ ਦੇ ਨਾਲ ਦਾ ਵੀ ਬੋਲਿਆ ਕਿ ਮੈਂ ਇਸ ਨਾਲ ਸਹਿਮਤ ਹਾਂ, ਤੂੰ ਵੀ ਸਾਡੇ ਨਾਲ ਚੱਲ ਤੇ ਭੋਜ ਦਾ ਆਨੰਦ ਲੈ। ਮਾਨਵ ਬੋਲਿਆ, ਮੈਨੂੰ ਤਾਂ ਸੁਣ ਕੇ ਹੀ ਸਕੂਨ ਆ ਗਿਆ, ਚਲੋ ਚੱਲਦੇ ਹਾਂ ਫਿਰ ਤੇ ਖੂਬ ਆਨੰਦ ਉਠਾਉਂਦੇ ਹਾਂ। ਉਹ ਕਹਿਣ ਲੱਗੇ ਕਿ ਜ਼ਰੂਰ, ਪਰ ਸਾਨੂੰ ਦੇਰ ਹੋ ਗਈ ਹੈ, ਹੁਣ ਥੋੜ੍ਹਾ ਜਲਦੀ ਜਾਣਾ ਪਵੇਗਾ। ਲਾਲਚੀ ਮਾਨਵ ਨੇ ਆਪਣੀ ਯਾਤਰਾ ਦੀ ਦਿਸ਼ਾ ਪੂਰਬ ਤੋਂ ਪੱਛਮ ਵੱਲ ਪਲਟ ਦਿੱਤੀ ਤੇ ਉਹਨਾਂ ਦੋਵਾਂ ਦੇ ਨਾਲ ਤੁਰ ਪਿਆ। ਰਸਤੇ ਵਿੱਚ ਉਹ ਵੱਡੀ ਦਾਵਤ ਵਿੱਚ ਖਾਣਾ ਖਾਣ ਦੇ ਸੁਪਨੇ ਦੇਖ ਰਿਹਾ ਸੀ ਤੇ ਮਨ ਹੀ ਮਨ ਖੁਸ਼ ਹੋ ਰਿਹਾ ਸੀ ਕਿ ਅੱਜ ਉਹ ਸਵਾਦਿਸ਼ਟ ਭੋਜਨ ਖਾਵੇਗਾ। ਥੋੜ੍ਹੀ ਦੂਰ ਜਾਣ ਤੋਂ ਬਾਅਦ ਉਹਨਾਂ ਨੂੰ ਦਰਖਤ ਦੇ ਨੀਚੇ ਬੈਠੇ ਕੁਝ ਬ੍ਰਾਹਮਣ ਮਿਲੇ। ਮਾਨਵ ਨੇ ਉਹਨਾਂ ਨੂੰ ਨਮਸਕਾਰ ਕੀਤੀ ਤੇ ਪੁੱਛਿਆ ਕਿ ਤੁਸੀਂ ਸੇਖਾ ਪਿੰਡ ਦੇ ਜ਼ਿਮੀਂਦਾਰ ਦੇ ਯੱਗ ਵਿੱਚ ਸ਼ਾਮਲ ਨਹੀਂ ਹੋ ਰਹੇ? ਉਹ ਬ੍ਰਾਹਮਣ ਕਹਿਣ ਲੱਗੇ ਕਿ ਨਹੀਂ ਨਹੀਂ, ਅਸੀਂ ਤਾਂ ਮਲਕਪੁਰ ਜਾ ਰਹੇ ਹਾਂ। ਦਾਵਤ ਤੇ ਸਨਮਾਨ ਦੇ ਮਾਮਲੇ ਵਿੱਚ ਮਲਕਪੁਰ ਦੇ ਜ਼ਿਮੀਂਦਾਰ ਦੀ ਤੁਲਨਾ ਵਿੱਚ ਸੇਖਾ ਪਿੰਡ ਦਾ ਜ਼ਿਮੀਂਦਾਰ ਕੁਝ ਵੀ ਨਹੀਂ। ਮਾਨਵ ਬੋਲਿਆ, ਕੀ ਕਿਹਾ? ਸੱਚਮੁੱਚ? ਪਰ ਮੈਨੂੰ ਤਾਂ ਇਹਨਾਂ ਦੋਨਾਂ ਨੌਜਵਾਨਾਂ ਨੇ ਦੱਸਿਆ ਸੀ ਕਿ ਸੇਖਾ ਪਿੰਡ ਦਾ ਜ਼ਿਮੀਂਦਾਰ ਮਲਕਪੁਰ ਦੇ ਜ਼ਿਮੀਂਦਾਰ ਤੋਂ ਵੀ ਧਨੀ ਹੈ। ਇਸੇ ਲਈ ਮੈਂ ਆਪਣੀ ਦਿਸ਼ਾ ਪੂਰਬ ਤੋਂ ਪੱਛਮ ਵੱਲ ਬਦਲ ਦਿੱਤੀ। ਮਾਨਵ ਨੇ ਉਹਨਾਂ ਦੋਨਾਂ ਵੱਲ ਇਸ਼ਾਰਾ ਕੀਤਾ। ਉਹਨਾਂ ਨੂੰ ਦੇਖ ਕੇ ਬ੍ਰਾਹਮਣ ਨੇ ਉਸ ਨੂੰ ਕਿਹਾ, ਇਹਨਾਂ ਨੇ ਦੱਸਿਆ, ਉਹ ਇਹ ਤਾਂ ਭੋਲੇ ਨੇ। ਉਸ ਬ੍ਰਾਹਮਣ ਨੇ ਉਹਨਾਂ ਦੋਨਾਂ ਨੂੰ ਪੁੱਛਿਆ ਕਿ ਤੁਸੀਂ ਦੋਵੇਂ ਕਦੇ ਮਲਕਪੁਰ ਦੇ ਜ਼ਿਮੀਂਦਾਰ ਦੇ ਘਰ ਮਿਲਣ ਵਾਲੇ ਸਨਮਾਨ ਦਾ ਤਜਰਬਾ ਕੀਤਾ ਹੈ? ਤਾਂ ਉਹ ਬੋਲੇ, ਨਹੀਂ ਜੀ, ਅਨੁਭਵ ਤਾਂ ਨਹੀਂ ਕੀਤਾ। ਪੰਡਤ ਬੋਲਿਆ, ਤਾਂ ਫਿਰ ਤੁਸੀਂ ਕਿਵੇਂ ਕਹਿ ਦਿੱਤਾ ਕਿ ਸੇਖਾ ਪਿੰਡ ਦਾ ਜ਼ਿਮੀਂਦਾਰ ਮਲਕਪੁਰ ਦੇ ਜ਼ਿਮੀਂਦਾਰ ਤੋਂ ਬਿਹਤਰ ਹੈ? ਉਹ ਬੋਲੇ ਕਿ ਮਾਫ ਕਰਨਾ, ਅਸੀਂ ਆਪਣੇ ਪਿੰਡ ਵਿੱਚ ਕੁਝ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ ਸੀ ਕਿ ਸੇਖਾ ਪਿੰਡ ਦਾ ਜ਼ਿਮੀਂਦਾਰ ਦਾਨ ਧਰਮ ਕਰਨ ਦੇ ਮਾਮਲੇ ਵਿੱਚ ਬਹੁਤ ਚੰਗਾ ਹੈ ਤੇ ਅਸੀਂ ਉਹੀ ਮੰਨ ਲਿਆ। ਪੰਡਤ ਬੋਲਿਆ, ਤੇ ਤੁਸੀਂ ਇਸ ਨੂੰ ਉਹੀ ਅੱਧੀ ਅਧੂਰੀ ਜਾਣਕਾਰੀ ਦਿੱਤੀ ਤੇ ਮਾਨਵ ਵੱਲ ਇਸ਼ਾਰਾ ਕਰਦੇ ਕਿਹਾ ਕਿ ਤੂੰ ਵੀ ਬਿਨਾਂ ਸੋਚੇ ਸਮਝੇ ਇਹਨਾਂ ਦੋਵਾਂ ਦੀਆਂ ਗੱਲਾਂ ਉੱਪਰ ਵਿਸ਼ਵਾਸ ਕਰ ਲਿਆ। ਉਹਨਾਂ ਦੀ ਗੱਲ ਸੁਣ ਕੇ ਮਾਨਵ ਡੂੰਘੇ ਵਿਚਾਰ ਵਿੱਚ ਖੋ ਗਿਆ, ਪਰ ਅਗਲੇ ਹੀ ਪਲ ਬੋਲ ਉੱਠਿਆ ਕਿ ਇਹਨਾਂ ਦੋਵਾਂ ਦੀ ਗੱਲ ਤੇ ਵਿਸ਼ਵਾਸ ਕਰਕੇ ਆਪਣੀ ਯਾਤਰਾ ਦੀ ਦਿਸ਼ਾ ਬਦਲਣਾ ਮੇਰੀ ਗਲਤੀ ਸੀ, ਪਰ ਹੁਣ ਵੀ ਦੇਰ ਨਹੀਂ ਹੋਈ। ਹੁਣ ਵੀ ਘੱਟੋ ਘੱਟ ਮਲਕਪੁਰ ਦੇ ਜ਼ਿਮੀਂਦਾਰ ਦੇ ਘਰ ਭੋਜਨ ਦਾ ਸਵਾਦ ਤਾਂ ਚੱਖ ਹੀ ਸਕਦਾ, ਭਾਵੇਂ ਕੋਈ ਉਪਹਾਰ ਨਾ ਹੀ ਮਿਲੇ। ਆਪਣੀ ਗਲਤੀ ਦਾ ਪਛਤਾਵਾ ਕਰਦੇ ਹੋਏ ਮਾਨਵ ਫਿਰ ਤੋਂ ਮਲਕਪੁਰ ਦੇ ਜ਼ਿਮੀਂਦਾਰ ਦੇ ਘਰ ਜਾਣ ਲਈ ਪੂਰਬ ਦਿਸ਼ਾ ਵੱਲ ਚੱਲ ਪਿਆ। ਜਦੋਂ ਉਹ ਅੱਧ ਵਿਚਕਾਰ ਪਹੁੰਚਿਆ ਤਾਂ ਦੁਪਹਿਰ ਹੋ ਚੁੱਕੀ ਸੀ। ਉਹ ਜਿਹੜੇ ਰਸਤੇ ਤੋਂ ਗੁਜ਼ਰਿਆ ਸੀ, ਉੱਥੇ ਉਸ ਨੂੰ ਉਸਦੇ ਹੀ ਪਿੰਡ ਦੇ ਦੋ ਬ੍ਰਾਹਮਣ ਮਿਲੇ ਜੋ ਮਲਕਪੁਰ ਤੋਂ ਵਾਪਸ ਆ ਰਹੇ ਸੀ। ਮਾਨਵ ਉਹਨਾਂ ਨੂੰ ਬੋਲਿਆ, ਤੁਸੀਂ ਇੱਥੇ ਕਿਵੇਂ? ਉਹ ਬੋਲੇ ਕਿ ਅਸੀਂ ਮਲਕਪੁਰ ਦੇ ਜ਼ਿਮੀਂਦਾਰ ਦੇ ਘਰੋਂ ਆ ਰਹੇ ਹਾਂ। ਉਹਨਾਂ ਨੇ ਸਾਰਿਆਂ ਲਈ ਦਾਵਤ ਦਿੱਤੀ ਸੀ ਤੇ 100 ਪੁਜਾਰੀਆਂ ਨੂੰ ਸਨਮਾਨਿਤ ਵੀ ਕੀਤਾ। ਅਸੀਂ ਤੈਨੂੰ ਉੱਥੇ ਨਹੀਂ ਦੇਖਿਆ, ਕੀ ਤੂੰ ਆਇਆ ਨਹੀਂ? ਮਾਨਵ ਬੋਲਿਆ, ਮੈਂ ਉੱਥੇ ਆਉਣ ਲਈ ਹੀ ਨਿਕਲਿਆ ਸੀ, ਪਰ ਰਾਹ ਵਿੱਚ ਕੁਝ ਰੁਕਾਵਟ ਆ ਗਈ, ਇਸ ਲਈ ਮੈਨੂੰ ਥੋੜ੍ਹੀ ਦੇਰ ਹੋ ਗਈ। ਵੈਸੇ ਦਾਵਤ ਕਿਵੇਂ ਸੀ? ਉਹ ਬੋਲੇ ਕਿ ਪੁੱਛ ਹੀ ਨਾ, ਦਾਵਤ ਤਾਂ ਬਹੁਤ ਹੀ ਸ਼ਾਨਦਾਰ ਸੀ। ਕਈ ਕਿਸਮ ਦੀਆਂ ਪੂਰੀਆਂ, ਕਚੌਰੀ, ਸਮੋਸੇ, ਰਸਗੁੱਲੇ, ਰਬੜੀ, ਖੀਰ ਤੇ ਰਸਮਲਾਈ, ਇੰਨਾ ਕੁਝ ਖਾਧਾ ਕਿ ਲੱਗਦਾ ਹੈ ਕਿ ਹੁਣ ਤਾਂ ਪੇਟ ਫਟ ਜਾਏਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਹੀ ਮਾਨਵ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸਨੇ ਫੈਸਲਾ ਕਰ ਲਿਆ ਕਿ ਹੁਣ ਉਹ ਜਲਦੀ ਤੋਂ ਜਲਦੀ ਦਾਵਤ ਵਿੱਚ ਖਾਣਾ ਖਾਣ ਲਈ ਪਹੁੰਚ ਹੀ ਜਾਵੇਗਾ। ਉਹ ਹੁਣ ਪਛਤਾ ਕੇ ਬੋਲਿਆ ਕਿ ਆਪਣੀ ਮੂਰਖਤਾ ਦੇ ਕਾਰਨ ਉਪਹਾਰ ਤਾਂ ਖੋ ਦਿੱਤਾ, ਘੱਟੋ ਘੱਟ ਸਵਾਦਿਸ਼ਟ ਭੋਜਨ ਹੀ ਕਰ ਲੈਂਦਾ ਵਾਂ। ਤੁਹਾਡੀਆਂ ਗੱਲਾਂ ਨਾਲ ਭੁੱਖ ਹੋਰ ਵੱਧ ਗਈ ਹੈ, ਚਲੋ ਮੈਂ ਚੱਲਦਾ ਫਿਰ। ਉਹ ਬ੍ਰਾਹਮਣ ਬੋਲਿਆ ਕਿ ਕਿੱਥੇ ਜਾ ਰਹੇ ਹੋ? ਭੀੜ ਇੰਨੀ ਜ਼ਿਆਦਾ ਸੀ ਕਿ ਖਾਣਾ ਤਾਂ ਪਹਿਲਾਂ ਹੀ ਖਤਮ ਹੋ ਚੁੱਕਿਆ ਸੀ। ਇਹ ਸੁਣ ਕੇ ਮਾਨਵ ਪੂਰੀ ਤਰ੍ਹਾਂ ਨਿਰਾਸ਼ ਹੋ ਗਿਆ। ਉਹ ਕਹਿਣ ਲੱਗਾ ਕਿ ਇਹ ਸਭ ਇਸ ਲਈ ਹੋਇਆ ਕਿਉਂਕਿ ਮੈਂ ਉਹਨਾਂ ਨੌਜਵਾਨਾਂ ਦੀ ਗੱਲ ਸੁਣੀ। ਜੇ ਮੈਂ ਆਪਣੇ ਹੀ ਰਾਹ ਤੇ ਚੱਲਦਾ ਤਾਂ ਮੈਨੂੰ ਕੀਮਤੀ ਉਪਹਾਰਾਂ ਨਾਲ ਸਵਾਦਿਸ਼ਟ ਭੋਜਨ ਦਾ ਆਨੰਦ ਮਿਲਦਾ। ਇਹ ਸੋਚ ਕੇ ਉਹ ਨਿਰਾਸ਼ ਹੋ ਗਿਆ, ਪਰ ਉਸਨੇ ਫਿਰ ਤੋਂ ਸੋਚਿਆ ਕਿ ਘੱਟੋ ਘੱਟ ਭੋਜਨ ਹੀ ਮਿਲ ਜਾਵੇ। ਸੋ ਇਸ ਆਸ ਵਿੱਚ ਫਿਰ ਤੋਂ ਰਾਹ ਬਦਲ ਕੇ ਉਹ ਸੇਖਾ ਪਿੰਡ ਦੇ ਜ਼ਿਮੀਂਦਾਰ ਦੇ ਘਰ ਵੱਲ ਵਾਪਸ ਚੱਲ ਪਿਆ ਤੇ ਫਿਰ ਤੋਂ ਉਸ ਦੀ ਮੁਲਾਕਾਤ ਸੇਖਾ ਤੋਂ ਵਾਪਸ ਆ ਰਹੇ ਲੋਕਾਂ ਨਾਲ ਹੋਈ। ਮਾਨਵ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆ ਰਹੇ ਹੋ? ਉਹ ਬੋਲੇ ਕਿ ਅਸੀਂ ਸੇਖਾ ਪਿੰਡ ਦੇ ਜ਼ਿਮੀਂਦਾਰ ਦੀ ਦਾਵਤ ਤੋਂ ਆ ਰਹੇ ਹਾਂ। ਉਹ ਮਾਨਵ ਨੂੰ ਕਹਿਣ ਲੱਗੇ ਕਿ ਲੱਗਦਾ ਹੈ ਤੁਸੀਂ ਮਲਕਪੁਰ ਗਏ ਸੀ, ਹੈ ਨਾ?
ਤੁਹਾਨੂੰ ਸੇਖਾ ਪਿੰਡ ਵਾਲੇ ਜ਼ਿਮੀਂਦਾਰ ਦੀ ਦਾਵਤ ਵਿੱਚ ਆਉਣਾ ਚਾਹੀਦਾ ਸੀ। ਜ਼ਿਮੀਂਦਾਰ ਭਾਵੇਂ ਜ਼ਿਆਦਾ ਅਮੀਰ ਨਹੀਂ ਹੈ, ਪਰ ਉਹਨਾਂ ਦੀ ਦਾਵਤ ਦੀ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਹੈ। ਉਹਨਾਂ ਨੇ ਸਾਰੇ ਪੁਜਾਰੀਆਂ ਨੂੰ ਬਹੁਤ ਸਾਰੇ ਉਪਹਾਰ ਤੇ ਧਨ ਨਾਲ ਸਨਮਾਨਿਤ ਕੀਤਾ। ਮਜ਼ਾ ਹੀ ਆ ਗਿਆ। ਮਾਨਵ ਨੇ ਸਿਰ ਫੜਦੇ ਕਿਹਾ, ਹੇ ਰਾਮ, ਤੁਸੀਂ ਸੋਚ ਰਹੇ ਹੋ ਕਿ ਮੈਂ ਮਲਕਪੁਰ ਗਿਆ ਸੀ, ਪਰ ਮੈਂ ਉੱਥੇ ਤੱਕ ਪਹੁੰਚ ਹੀ ਨਹੀਂ ਪਾਇਆ। ਕੁਝ ਨੌਜਵਾਨਾਂ ਦੀਆਂ ਗੱਲਾਂ ਵਿੱਚ ਆ ਕੇ ਮੈਂ ਦਾਵਤ ਦਾ ਮੌਕਾ ਹੀ ਗੁਆ ਦਿੱਤਾ। ਹੁਣ ਮੈਂ ਆਪਣਾ ਦੁਪਹਿਰ ਦਾ ਭੋਜਨ ਸੇਖਾ ਪਿੰਡ ਕਰਨ ਜਾ ਰਿਹਾ। ਉਹ ਵਿਅਕਤੀ ਮਾਨਵ ਨੂੰ ਬੋਲਿਆ, ਉਹ ਹੁਣ ਉੱਥੇ ਜਾ ਕੇ ਕੀ ਕਰੋਗੇ? ਹੁਣ ਉੱਥੇ ਜਾਣ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਅਸੀਂ ਭੋਜਨ ਕਰਨ ਵਾਲੇ ਆਖਰੀ ਵਿਅਕਤੀ ਸੀ ਤੇ ਉੱਥੇ ਭੋਜਨ ਖਤਮ ਹੋ ਗਿਆ ਹੈ। ਹੁਣ ਤੁਸੀਂ ਘਰ ਵਾਪਸ ਜਾਓ। ਮਾਨਵ ਦੁਖੀ ਹੋ ਕੇ ਸੋਚਣ ਲੱਗਾ ਕਿ ਹੁਣ ਮੈਨੂੰ ਕੁਝ ਵੀ ਨਹੀਂ ਮਿਲੇਗਾ। ਇਹ ਸੋਚ ਕੇ ਮਾਨਵ ਵਿਆਕੁਲ ਹੋ ਗਿਆ, ਪਰ ਹੁਣ ਕੋਈ ਰਸਤਾ ਹੀ ਨਹੀਂ ਬਚਿਆ ਸੀ। ਉਹ ਭੁੱਖ ਦੇ ਮਾਰੇ ਬੇਹਾਲ ਹੋ ਗਿਆ ਸੀ ਤੇ ਪੂਰੀ ਤਰ੍ਹਾਂ ਥੱਕ ਵੀ ਚੁੱਕਾ ਸੀ। ਪੈਰਾਂ ਨੂੰ ਘਸੀਟਦਿਆਂ ਖਾਲੀ ਪੇਟ ਉਹ ਆਪਣੇ ਪਿੰਡ ਵੱਲ ਲੌਟ ਆਇਆ। ਆਪਣੇ ਪੁੱਤਰ ਨੂੰ ਆਉਂਦੇ ਵੇਖ ਪੁਜਾਰੀ ਅਰਵਿੰਦ ਬੋਲਿਆ, ਮਾਨਵ ਆਓ ਪੁੱਤਰ, ਕਿਵੇਂ ਸੀ ਮਲਕਪੁਰ ਦੇ ਜ਼ਿਮੀਂਦਾਰ ਦੀ ਦਾਵਤ? ਕਿੰਨੇ ਲੋਕ ਸ਼ਾਮਲ ਹੋਏ ਸੀ ਉਸ ਵਿੱਚ? ਮਾਨਵ ਸ਼ਰਮਸਾਰ ਜਿਹਾ ਹੋ ਕੇ ਬੋਲਿਆ, ਪਿਤਾ ਜੀ, ਮੈਂ ਮਲਕਪੁਰ ਨਹੀਂ ਗਿਆ ਸੀ। ਪਿਤਾ ਨੇ ਹੈਰਾਨ ਹੋ ਕੇ ਪੁੱਛਿਆ, ਕਿਉਂ ਪੁੱਤਰ, ਤੁਸੀਂ ਉੱਥੇ ਜਾਣ ਲਈ ਕਦੋਂ ਦੇ ਨਿਕਲੇ ਹੋਏ ਹੋ ਤੇ ਕਿੰਨੀ ਦੇਰ ਬਾਅਦ ਹੁਣ ਵਾਪਸ ਆਏ ਹੋ? ਇੰਨੀ ਦੇਰ ਤੁਸੀਂ ਕਿੱਥੇ ਸੀ? ਮਾਨਵ ਹਿਚਕਚਾ ਕੇ ਬੋਲਿਆ ਕਿ ਪਿਤਾ ਜੀ, ਮੈਂ ਤੁਹਾਡੇ ਨਿਰਦੇਸ਼ ਦੇ ਅਨੁਸਾਰ ਮਲਕਪੁਰ ਲਈ ਨਿਕਲਿਆ ਤਾਂ ਸੀ, ਪਰ ਰਾਹ ਵਿੱਚ ਮੈਨੂੰ ਦੋ ਨੌਜਵਾਨ ਮਿਲ ਗਏ। ਮਾਨਵ ਨੇ ਆਪਣੇ ਪਿਤਾ ਨੂੰ ਸਾਰੀ ਕਹਾਣੀ ਦੱਸੀ ਕਿ ਕਿਵੇਂ ਉਹ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਇੱਥੋਂ ਉੱਥੇ ਜਾਣ ਦੇ ਚੱਕਰ ਵਿੱਚ ਦੋਵੇਂ ਹੀ ਪਾਸਿਓਂ ਰਹਿ ਗਿਆ ਤੇ ਕਿਵੇਂ ਬਿਨਾਂ ਦਾਵਤ ਖਾਏ ਉਸ ਨੂੰ ਖਾਲੀ ਹੱਥ ਘਰ ਆਉਣਾ ਪਿਆ। ਜਿਵੇਂ ਹੀ ਮਾਨਵ ਨੇ ਆਪਣੀ ਗੱਲ ਪੂਰੀ ਕੀਤੀ, ਉਸ ਦੇ ਪਿਤਾ ਅਰਵਿੰਦ ਨੇ ਉਸ ਨੂੰ ਕਿਹਾ, ਪੁੱਤਰ, ਮੈਂ ਤੁਹਾਨੂੰ ਕੀ ਕਿਹਾ ਸੀ ਤੇ ਤੁਸੀਂ ਕੀ ਕੀਤਾ? ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜਦ ਤੱਕ ਅਸੀਂ ਖੁਦ ਅਨੁਭਵ ਨਾ ਕਰੀਏ, ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਤੇ ਕਿਸੇ ਦੀ ਗੱਲ ਸੁਣ ਕੇ ਆਪਣੇ ਲਈ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਮਾਨਵ ਬੋਲਿਆ, ਮੈਨੂੰ ਮਾਫ ਕਰ ਦਿਓ ਪਿਤਾ ਜੀ, ਮੈਨੂੰ ਉਹਨਾਂ ਨੌਜਵਾਨਾਂ ਦੀ ਗੱਲ ਤੇ ਧਿਆਨ ਨਹੀਂ ਦੇਣਾ ਚਾਹੀਦਾ ਸੀ, ਬਲਕਿ ਮੈਨੂੰ ਆਪਣੇ ਤੈਅ ਕੀਤੇ ਰਾਹ ਤੇ ਹੀ ਚੱਲਣਾ ਚਾਹੀਦਾ ਸੀ, ਪਰ ਤਦ ਮੈਂ ਇਸ ਦੇ ਨਤੀਜੇ ਬਾਰੇ ਨਹੀਂ ਸੋਚਿਆ ਸੀ। ਪਿਤਾ ਬੋਲੇ ਕਿ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਸੇ ਵੀ ਸਥਿਤੀ ਦਾ ਮੁਲਾਂਕਣ ਕਿਵੇਂ ਕਰਦੇ ਹਾਂ ਤੇ ਕੋਈ ਵੀ ਫੈਸਲਾ ਸਾਨੂੰ ਆਪਣੀ ਸਮਝਦਾਰੀ ਨਾਲ ਲੈਣਾ ਚਾਹੀਦਾ ਹੈ, ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਨਹੀਂ। ਅਜਿਹੇ ਅਗਿਆਨੀ ਲੋਕ ਅਕਸਰ ਆਪਣੇ ਵਿਚਾਰਾਂ ਤੇ ਸੁਝਾਵਾਂ ਨਾਲ ਸਾਨੂੰ ਗੁੰਮਰਾਹ ਕਰ ਦਿੰਦੇ ਨੇ। ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਆਪਣਾ ਹੀ ਨੁਕਸਾਨ ਕਰ ਲੈਂਦੇ ਹਾਂ। ਮਾਨਵ ਬੋਲਿਆ, ਤੁਸੀਂ ਸਹੀ ਹੋ ਪਿਤਾ ਜੀ, ਮੈਂ ਉਹਨਾਂ ਦੀਆਂ ਗੱਲਾਂ ਤੋਂ ਗੁੰਮਰਾਹ ਹੋ ਗਿਆ ਸੀ ਤੇ ਉਹਨਾਂ ਨੂੰ ਸੱਚ ਮੰਨ ਬੈਠਾ ਸੀ। ਮੈਂ ਨਤੀਜੇ ਬਾਰੇ ਸੋਚਿਆ ਹੀ ਨਹੀਂ ਸੀ। ਪੁਜਾਰੀ ਬੋਲੇ ਕਿ ਬੁਰਾ ਨਾ ਮੰਨੀਂ ਮਾਨਵ, ਪਰ ਅੱਜ ਤੁਹਾਡੇ ਨਾਲ ਜੋ ਹੋਇਆ ਉਸ ਦਾ ਕਾਰਨ ਉਹ ਭੋਲੇ ਭਾਲੇ ਨੌਜਵਾਨ ਨਹੀਂ, ਬਲਕਿ ਤੁਹਾਡੀ ਲਾਲਚੀ ਮਾਨਸਿਕਤਾ ਹੈ। ਉਸੇ ਦੇ ਕਾਰਨ ਅੱਜ ਤੁਹਾਨੂੰ ਨੁਕਸਾਨ ਹੋਇਆ। ਮਾਨਵ ਬੋਲਿਆ, ਪਿਤਾ ਜੀ, ਮੈਨੂੰ ਸਮਝ ਨਹੀਂ ਆ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਮਤਲਬ ਹੈ ਕਿ ਮੈਂ ਲਾਲਚੀ ਹਾਂ? ਬਿਲਕੁਲ ਮਾਨਵ, ਜੋ ਤੁਸੀਂ ਸੋਚਦੇ ਹੋ ਤੇ ਕਰਦੇ ਹੋ ਉਸ ਦੇ ਪ੍ਰਤੀ ਤੁਸੀਂ ਸਮਰਪਿਤ ਨਹੀਂ ਤੇ ਨਾ ਹੀ ਆਪਣੇ ਕੰਮ ਦੇ ਪ੍ਰਤੀ ਸਮਰਪਿਤ ਹੋ। ਪਿਤਾ ਨੇ ਸਮਝਾਉਂਦਿਆਂ ਕਿਹਾ, ਕਿ ਤੁਸੀਂ ਮਲਕਪੁਰ ਦੇ ਲਈ ਯਾਤਰਾ ਸ਼ੁਰੂ ਕੀਤੀ ਤੇ ਉਹੀ ਤੁਹਾਡੀ ਮੰਜ਼ਿਲ ਸੀ, ਪਰ ਰਾਹ ਵਿੱਚ ਹੀ ਕਿਸੇ ਦੀ ਅੱਧੀ ਅਧੂਰੀ ਗੱਲ ਸੁਣ ਕੇ ਤੁਸੀਂ ਆਪਣਾ ਰਾਹ ਬਦਲ ਦਿੱਤਾ, ਜਿਸ ਦਾ ਅਰਥ ਹੈ ਕਿ ਤੁਹਾਨੂੰ ਆਪਣੇ ਹੀ ਫੈਸਲੇ ਤੇ ਵਿਸ਼ਵਾਸ ਨਹੀਂ ਸੀ। ਇਸ ਲਈ ਤੁਸੀਂ ਸੇਖਾ ਪਿੰਡ ਵੱਲ ਚੱਲ ਪਏ। ਤੁਸੀਂ ਲੋਕਾਂ ਦੇ ਸ਼ਬਦਾਂ ਤੇ ਭਾਵਨਾਵਾਂ ਤੋਂ ਇੰਨੇ ਪ੍ਰੇਰਿਤ ਹੋ ਗਏ ਕਿ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾਏ। ਮਾਨਵ ਬੋਲਿਆ ਕਿ ਤੁਸੀਂ ਸੱਚ ਕਿਹਾ ਪਿਤਾ ਜੀ, ਮੈਂ ਤੁਹਾਡੀ ਗੱਲ ਤੋਂ ਇਨਕਾਰ ਨਹੀਂ ਕਰ ਸਕਦਾ। ਜੀਵਨ ਦੀ ਯਾਤਰਾ ਵਿੱਚ ਸਾਨੂੰ ਕਈ ਅੜਿੱਕਿਆਂ ਤੇ ਕਠਿਨ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਅਸੀਂ ਜਾਣਕਾਰੀ ਤੇ ਧੀਰਜ ਦੇ ਮਾਧਿਅਮ ਨਾਲ ਉਹਨਾਂ ਨੂੰ ਦੂਰ ਕਰ ਸਕਦੇ ਹਾਂ, ਸਫਲਤਾਪੂਰਵਕ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਤੇ ਜੇਕਰ ਮੰਜ਼ਿਲ ਹਾਸਲ ਨਾ ਹੋਵੇ ਤਾਂ ਵੀ ਇਹ ਸੰਤੋਖ ਹੁੰਦਾ ਹੈ ਕਿ ਅਸੀਂ ਕੋਸ਼ਿਸ਼ ਤਾਂ ਕੀਤੀ। ਪਰ ਜੇਕਰ ਕੋਈ ਇਨਸਾਨ ਲਾਲਚੀ ਬਣਦਾ ਹੈ ਤਾਂ ਉਸ ਨੂੰ ਅੰਤ ਵਿੱਚ ਮੇਰੀ ਹੀ ਤਰ੍ਹਾਂ ਨਿਰਾਸ਼ਾ ਦੇ ਸਿਵਾਏ ਕੁਝ ਹੱਥ ਨਹੀਂ ਲੱਗਦਾ। ਪੁਜਾਰੀ ਨੇ ਕਿਹਾ ਕਿ ਬਿਲਕੁਲ ਸਹੀ ਪੁੱਤਰ, ਤੁਸੀਂ ਅੱਜ ਜੀਵਨ ਭਰ ਦੇ ਲਈ ਇੱਕ ਵੱਡਾ ਸਬਕ ਸਿੱਖਿਆ। ਭਾਵੇਂ ਹੀ ਤੁਸੀਂ ਮਲਕਪੁਰ ਦੀ ਦਾਵਤ ਖੁੰਝ ਗਏ, ਪਰ ਤੁਸੀਂ ਬਹੁਤ ਹੀ ਕੀਮਤੀ ਅਨੁਭਵ ਹਾਸਲ ਕੀਤਾ ਹੈ। ਜੀਵਨ ਵਿੱਚ ਕੁਝ ਪਾਉਣ ਲਈ ਲਾਲਚੀ ਨਾ ਬਣੋ, ਬਲਕਿ ਕਠੋਰ ਮਿਹਨਤ ਕਰਕੇ ਉਸ ਨੂੰ ਹਾਸਲ ਕਰੋ। ਮਾਨਵ ਬੋਲਿਆ ਕਿ ਹਾਂਜੀ ਪਿਤਾ ਜੀ, ਬਹੁਤ ਕੀਮਤੀ ਸਬਕ ਸੀ। ਹੁਣ ਮੈਂ ਲੋਕਾਂ ਦੀਆਂ ਗੱਲਾਂ ਤੇ ਧਿਆਨ ਨਹੀਂ ਦੇਵਾਂਗਾ ਤੇ ਬੁੱਧੀਮਾਨੀ ਨਾਲ ਕੰਮ ਕਰਾਂਗਾ। ਉਸ ਦਿਨ ਤੋਂ ਮਾਨਵ ਸਮਝਦਾਰ ਹੋ ਗਿਆ। ਉਸਨੇ ਆਪਣੇ ਪਿਤਾ ਤੋਂ ਸਾਰੇ ਵੇਦ ਸਿੱਖੇ ਤੇ ਵਿਰਾਸਤ ਵਿੱਚ ਮਿਲਿਆ ਪੂਜਾ ਪਾਠ ਦਾ ਕੰਮ ਵੀ ਸੰਭਾਲਿਆ। ਦੋਸਤੋ, ਉਮੀਦ ਹੈ ਕਿ ਇਸ ਕਹਾਣੀ ਵਿਚਲੀ ਸਿੱਖਿਆ ਤੁਹਾਨੂੰ ਸਮਝ ਵਿੱਚ ਆਈ ਹੋਵੇਗੀ। ਤੁਸੀਂ ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਸ਼ੁਕਰੀਆ।